ਅੱਜ ਆਪਾਂ ਬਣਾਵਾਂਗੇ ਗੋਲਗੱਪੇ। ਉਹਦੇ ਲਈ ਆਪਾਂ ਲਵਾਂਗੇ ਇੱਕ ਕੌਲੀ ਆਟੇ ਦੀ। ਆਟਾ ਆਪਾਂ ਛਾਣ ਲਵਾਂਗੇ। ਤੇ ਇਹਦੇ ਵਿੱਚ ਇਹ ਤੋਂ ਥੋੜ੍ਹੀ ਜਿਹੀ ਘੱਟ ਸੂਜੀ ਪਾਵਾਂਗੇ। ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਜਿਹੜਾ ਆਪਾਂ ਆਟਾ ਮਿਕਸ ਕੀਤਾ ਸੀ ਸੂਜੀ ਤੇ ਆਟਾ, ਉਹਦੇ ਵਿੱਚ ਇੱਕ ਆਪਾਂ ਪਾਵਾਂਗੇ 2 ਚਮਚੇ ਰਿਫਾਇੰਡ ਦੇ ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਾਂਗੇ। ਹਾਂਜੀ, ਆਟਾ ਜਿਹੜਾ ਆਪਾਂ ਉਹਨੂੰ ਇੱਦਾਂ ਇਸ ਤਰੀਕੇ ਨਾਲ ਗੁੰਨਾਂਗੇ। ਇਹਨੂੰ ਇੱਦਾਂ ਮੁੱਕੀ ਲਾ ਗੁੰਨਣਾ ਜੀ। ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ, ਥੋੜ੍ਹਾ ਜਿਹਾ ਬਸ ਟਾਈਟ ਹੀ ਰੱਖਣਾ ਜੀ ਇਹਨੂੰ। ਜਿਹੜਾ ਸਾਡਾ ਆਟਾ ਆ ਉਹ ਗੁੰਨ ਕੇ ਤਿਆਰ ਹੋ ਚੁੱਕਾ। ਹੁਣ ਇਹਨੂੰ ਆਪਾਂ 10 ਤੋਂ 15 ਮਿੰਟ ਵਾਸਤੇ ਢੱਕ ਦੇਵਾਂਗੇ। ਹਾਂਜੀ, ਆਟਾ ਜਿਹੜਾ ਆਪਾਂ ਉਹਨੂੰ ਇੱਦਾਂ ਇਸ ਤਰੀਕੇ ਨਾਲ ਗੁੰਨਾਂਗੇ। ਇਹਨੂੰ ਇੱਦਾਂ ਮੁੱਕੀ ਲਾ ਗੁੰਨਣਾ ਜੀ। ਇਹਨੂੰ ਜ਼ਿਆਦਾ ਪਤਲਾ ਨਹੀਂ ਕਰਨਾ, ਥੋੜ੍ਹਾ ਜਿਹਾ ਬਸ ਟਾਈਟ ਹੀ ਰੱਖਣਾ ਜੀ ਇਹਨੂੰ। ਜਿਹੜਾ ਸਾਡਾ ਆਟਾ ਆ ਉਹ ਗੁੰਨ ਕੇ ਤਿਆਰ ਹੋ ਚੁੱਕਾ। ਹੁਣ ਇਹਨੂੰ ਆਪਾਂ 10 ਤੋਂ 15 ਮਿੰਟ ਵਾਸਤੇ ਢੱਕ ਦੇਵਾਂਗੇ। ਹਾਂਜੀ, ਜਿਹੜਾ ਸਾਡਾ ਆਟਾ ਆ ਉਹ ਹੁਣ 10 ਤੋਂ 15 ਮਿੰਟ ਬਾਅਦ ਵਧੀਆ ਤਰੀਕੇ ਨਾਲ ਸੈੱਟ ਹੋ ਚੁੱਕਾ ਆ। ਹੁਣ ਆਪਾਂ ਇਹਦੇ ਗੋਲ ਗੱਪੇ ਵੇਲਾਂਗੇ। ਹਾਂਜੀ, ਹੁਣ ਆਪਾਂ ਜਿਹੜੇ ਗੋਲ ਗੱਪੇ ਆ ਉਹ ਕੱਟਾਂਗੇ ਇਹਦੇ ਵਿੱਚੋਂ ਇਸ ਤਰੀਕੇ ਨਾਲ। ਹਾਂਜੀ, ਜਿਹੜੇ ਗੋਲ ਗੱਪੇ ਆਪਾਂ ਵੇਲਣੇ ਆ ਉਹਦੇ ਵਾਸਤੇ ਆਪਾਂ ਛੋਟੇ ਛੋਟੇ ਇਹਨਾਂ ਨੂੰ ਬੋਲ ਬਣਾ ਲਿਆ। ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕਰਕੇ ਇਹਨਾਂ ਨੂੰ ਵੇਲਾਂਗੇ ਜੀ। ਹੁਣ ਜਿਹੜੇ ਆਪਾਂ ਗੋਲ ਗੱਪੇ ਆ ਉਹਨਾਂ ਨੂੰ ਇਸ ਤਰੀਕੇ ਨਾਲ ਵੇਲ ਲਵਾਂਗੇ ਸਾਰਿਆਂ ਨੂੰ।
ਜਿਹੜੇ ਸਾਡੇ ਗੋਲਗੱਪੇ ਆ, ਉਹ ਸਾਰੇ ਵੇਲ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ 10 ਤੋਂ 15 ਮਿੰਟ ਵਾਸਤੇ ਕੱਪੜੇ ਨਾਲ ਢੱਕ ਦੇਵਾਂਗੇ। ਹੁਣ ਜਿਹੜੇ ਸਾਡੇ ਗੋਲਗੱਪੇ ਆ, ਉਹ ਆਪਾਂ ਤੇਲ ਦੇ ਵਿੱਚ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਜਿਹੜੇ ਸਾਡੇ ਗੋਲਗੱਪੇ ਆ, ਉਹ ਵਧੀਆ ਤਰੀਕੇ ਨਾਲ ਫੁੱਲ ਰਹੇ ਆ। ਸਾਡੇ ਗੋਲਗੱਪੇ ਵਧੀਆ ਤਰੀਕੇ ਨਾਲ ਫੁੱਲ ਰਹੇ ਆ ਜੀ। ਆਪਾਂ ਇਹਨਾਂ ਨੂੰ ਨਾਲ ਦੀ ਨਾਲ ਕੱਢੀ ਜਾਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਗੋਲਗੱਪੇ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਕ੍ਰਿਸਪੀ ਅਤੇ ਫੁੱਲੇ ਫੁੱਲੇ ਬਣਦੇ ਆ ਜੀ। ਹਾਂਜੀ, ਜਿਹੜੇ ਸਾਡੇ ਗੋਲਗੱਪੇ ਬਣ ਕੇ ਤਿਆਰ ਹੋ ਚੁੱਕੇ ਨੇ। ਇਹ ਸਾਡੇ ਗੋਲਗੱਪੇ ਬਹੁਤ ਵਧੀਆ ਬਣੇ ਨੇ।